ਸਤਿ ਸ਼੍ਰੀ ਅਕਾਲ, ਠੀਕ ਠਾਕ?
ਹਾਂਜੀ, ਬਸ ਵਧੀਆ, ਤੁਸੀਂ ਸੁਣਾਓ?
ਆਓ ਘਰੇ ਲੈ ਚੱਲੀਏ।
ਹਾਂਜੀ, ਜ਼ਰੂਰ ਜੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਤੁਹਾਡਾ ਸਾਡੇ ਚੈਨਲ ਸੋਲ ਆਫ ਪੰਜਾਬ ਵਿੱਚ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਜੀ ਅਸੀਂ ਬਟਾਲੇ ਦੇ ਬੜੇ ਹੀ ਫੇਮਸ ਜਿਹੜੇ youtuber ਆ, ਉਹਨਾਂ ਦਾ ਘਰ ਲੱਭਣ ਲੱਗੇ ਆ, ਕਿਉਂਕਿ ਪਹਿਲੇ ਵੀ ਅਸੀਂ ਉਹਨਾਂ ਦੇ ਪੁਰਾਣੇ ਘਰ ਗਏ ਸੀ ਤੇ ਉਦੋਂ ਵੀ ਸਾਨੂੰ ਮਤਲਬ ਵੀ ਇਹ ਨਹੀਂ ਪਤਾ ਕਿ ਉਹਨਾਂ ਦਾ ਘਰ ਕਿੱਥੇ ਆ। ਪਰ ਅਸੀਂ ਵੀ ਬਟਾਲੇ ਵਿੱਚ ਰਹਿੰਦੇ ਆ ਤੇ ਸਾਨੂੰ ਵੀ ਬਟਾਲੇ ਦੀ ਹਰ ਇੱਕ ਜਿਹੜੀ ਆ ਗਲੀ ਦਾ, ਸੜਕ ਦਾ ਪਤਾ ਆ, ਤੇ ਅਸੀਂ ਵੀ ਵਲੋਗਾਂ ਦੇ ਵਿੱਚ ਵੇਖ ਕੇ ਹੀ ਪਤਾ ਕਰ ਲੈਂਦੇ ਆ ਵੀ ਘਰ ਅਗਲੇ ਦਾ ਕਿੱਥੇ ਹੋਊਗਾ। ਤੇ ਅਸੀਂ ਉਦੋਂ ਉਹਨਾਂ ਦੇ ਪੁਰਾਣੇ ਘਰ ਗਏ ਸੀ, ਬਿਨਾਂ ਉਹਨਾਂ ਨੂੰ ਪੁੱਛੇ, ਬਿਨਾਂ ਕਿਸੇ ਨੂੰ ਪੁੱਛੇ, ਡਾਇਰੈਕਟ ਸਿੱਧੇ ਉਹਨਾਂ ਦੇ ਘਰ। ਤੇ ਅੱਜ ਜਿੱਥੇ ਉਹ ਨਵਾਂ ਘਰ ਸ਼ੁਰੂ ਕਰਨ ਲੱਗੇ ਆ, ਤੇ ਉਹਨਾਂ ਦੀ ਸਿਸਟਰ ਦਾ ਵੀ ਘਰ ਤੁਹਾਨੂੰ ਪਤਾ ਹੀ ਆ, ਵਲੋਗਸ ਵਿੱਚ ਤੁਸੀਂ ਵੇਖਿਆ ਹੋਏਗਾ, ਤੇ ਉਹਨਾਂ ਦੀ ਸਿਸਟਰ ਦਾ ਘਰ ਵੀ ਨੇੜੇ ਹੀ ਆ। ਤੇ ਉਹ ਵੀ ਅਸੀਂ ਥੋੜਾ ਬਹੁਤਾ ਇਦਾਂ ਉਹਨਾਂ ਦੇ ਵਲੋਗਾਂ ਦੇ ਵਿੱਚੋਂ ਹੀ ਆਈਡੀਆ ਲਾਇਆ ਵੀ ਉਹਨਾਂ ਦਾ ਘਰ ਕਿੱਥੇ ਕੀ ਹੋਊਗਾ। ਤੇ ਵੈਸੇ ਵੀ ਇਹ ਹੋ ਜਾਂਦਾ ਹੈ ਕਿ ਜਿਨ੍ਹਾਂ ਦੇ ਵਲੋਗ ਤੁਸੀਂ ਵੇਖਦੇ ਜੇ ਜਾਂ ਜਿਨ੍ਹਾਂ ਨੂੰ ਤੁਸੀਂ ਪਸੰਦ ਕਰਦੇ ਜੇ, ਤੇ ਹਰ ਇੱਕ ਨੂੰ ਕਰੇਜ਼ ਹੁੰਦਾ ਵੀ ਆਹ ਵਾਲਾ youtuber ਜਿਹੜਾ ਇਹਨੂੰ ਆਪਾਂ ਦੇਖਦੇ ਹਾਂ ਤੇ ਇਹਨਾਂ ਦਾ ਘਰ ਕਿੱਥੇ ਹੋਏਗਾ, ਹਨਾ। ਤੇ ਇਸ ਕਰਕੇ ਅਸੀਂ ਬਿਨਾਂ ਉਹਨਾਂ ਨੂੰ ਪੁੱਛਿਆ ਹੀ ਅੱਜ ਅਸੀਂ ਆਪਣੇ ਆਪ ਹੀ ਉਹਨਾਂ ਦਾ ਘਰ ਫੇਰ ਦੁਬਾਰਾ ਲੱਭਾਂਗੇ। ਤੇ ਅੱਜ ਤੇ ਵੈਸੇ ਹੀ ਅਸੀਂ ਆਏ ਸੀ ਇੱਧਰ ਤੇ ਚਲੋ ਆਪਾਂ ਉਹਨਾਂ ਦਾ ਘਰ ਦੇਖ ਆਵਾਂਗੇ, ਪਰ ਫੇਰ ਕਿਸੇ ਦਿਨ ਸਪੈਸ਼ਲ ਉਹਨਾਂ ਦੇ ਘਰ ਜਾਵਾਂਗੇ ਤੇ ਉਹਨਾਂ ਦੇ ਘਰ ਦਾ ਬਣਾਵਾਂਗੇ ਵਲੌਗ ਤੇ ਫਿਰ ਵਲੌਗ ਕਰਾਂਗੇ ਤੁਹਾਡੇ ਨਾਲ ਸ਼ੇਅਰ। ਤੇ ਉਹ ਕਿਉਂਕਿ ਉਹਨਾਂ ਖੁਦ ਹੈਰਾਨ ਹੋ ਜਾਣਾ ਕਿ ਦੀਦੀ ਹੁਣਾਂ ਪਹਿਲਾਂ ਵੀ ਘਰ ਆਪੇ ਹੀ ਲੱਭ ਲਿਆ ਸਾਡਾ ਤੇ ਇਸ ਵਾਰੀ ਵੀ ਆਪੇ ਹੀ ਲੱਭ ਲਿਆ ਆ। ਪਰ ਇਹ ਆ ਵੀ ਜਿੱਥੇ ਜਿਹੜੇ ਸ਼ਹਿਰ 'ਚ ਅਸੀਂ ਕਿਉਂਕਿ ਜੰਮੇ ਪਲੇ ਆ ਤੇ ਉੱਥੋਂ ਦਾ ਸਾਨੂੰ ਵੀ ਸਾਰਾ ਪਤਾ ਹੁੰਦਾ ਆ ਕਿ ਜਦੋਂ ਕੋਈ ਅਮ, ਵੀ ਕੋਈ ਵੀਡੀਓ ਪਾਉਂਦਾ ਆ, ਕੋਈ ਕਿਤੇ ਪਾਉਂਦਾ ਆ, ਹਨਾ, ਕੋਈ ਸ਼ੋਰਟਸ ਪਾਉਂਦਾ ਆ ਤੇ ਪਤਾ ਲੱਗ ਜਾਂਦਾ ਆ ਵੀ ਕਿਹੜੇ ਏਰੀਆ ਦੇ ਵਿੱਚ ਖਲੋ ਕੇ ਤੇ ਉਹ ਵੀਡੀਓ ਬਣੀ ਆ। ਆਪੋ ਆਪਣੇ ਸ਼ਹਿਰਾਂ ਦਾ ਨਾਲੇ ਸਾਰਿਆਂ ਨੂੰ ਪਤਾ ਹੁੰਦਾ ਆ। ਹੁਣ ਤੁਸੀਂ ਇਹ ਵਾਲੀ ਰੋਡ ਨੂੰ ਪਛਾਣੋ ਜੀ। ਇਹ ਉਹ ਕਲੋਨੀ ਆ ਜੀ ਜਿੱਥੇ ਤੁਸੀਂ ਇੱਕ ਦੋ ਦਿਨ ਉਹਨਾਂ ਦਾ ਵਲੌਗ ਵੇਖਿਆ ਸੀ, ਜਿੱਥੇ ਉਹ ਆਏ ਸੀ ਸੈਰ ਕਰਨ। ਓ ਵਾਓ, ਆ ਜੇ ਦੀਪ ਮਠਾਰੂ ਦਾ ਪਲਾਟ ਉਧਰਲੀ ਸਾਈਡ ਤੋਂ, ਉਧਰਲੀ ਸਾਈਡ ਤੋਂ ਦਿਖਾਉਣੇ। ਤੇ ਉਹ ਜੇ ਅੰਕਲ ਜੀ, ਤੇ ਚੱਲੀਏ।
ਹੂੰ ਹੂੰ।
ਤੇ ਉਹ ਜੇ ਦੀਪ ਮਠਾਰੂ ਕੇ ਪਾਪਾ।
ਸੋ ਇਸ ਸਕੂਲ ਅੱਧੇ ਲੱਗ ਗਿਆ।
ਹਾਂ, ਆਹੋ, ਹਾਈ ਸਕੂਲ।
ਕਿ ਆ ਜੀ ਦੀਪ ਭਾਜੀ ਦੇ ਪਲਾਟ ਦੇ ਲਾਗੇ ਤੇ ਅੰਕਲ ਜੀ ਕਰ ਰਹੇ ਨੇ ਕੰਮ, ਜਿਵੇਂ ਤੁਸੀਂ ਦੇਖਦੇ ਜੇ ਦੀਪ ਭਾਜੀ ਦੇ ਵਲੌਗ ਦੇ ਵਿੱਚ।
ਸਤਿ ਸ਼੍ਰੀ ਅਕਾਲ। ਉਹ ਤੇ ਮੇਰਾ ਖਿਆਲ ਪਤਾ ਨਹੀਂ
ਤੇ ਇੱਧਰ ਆ ਦੀਦੀ ਹੁਣਾਂ ਦਾ ਪਲਾਟ। ਹਮ ਹੋਰ ਅੰਕਲ ਜੀ ਠੀਕ ਠਾਕ ਜੀ?
ਠੀਕ, ਵਧੀਆ। ਹੋਰ ਹੁਣ
ਕੀ ਬਾ ਅੰਕਲ ਜੀ, ਇੱਧਰ ਪਲਾਟ ਚੱਲ ਰਿਹਾ?
ਹਮ
ਇਹ ਪਲਾਟ ਇੱਕ ਲੱਖ ਤੇ ਪੈਂਤੀ ਹਜ਼ਾਰ ਨੂੰ ਮਰਲਾ ਦੇਣ ਦੇ।
ਅੱਛਾ, ਇਹ ਪੈਲੀ ਨੂੰ ਹੀ ਕੱਟ ਕੇ ਨਾ ਕੀਤਾ, ਪੈਲੀ ਹੈ ਹਰਿਆਲ ਸਾਰੀ।
ਪੈਲੀ ਸੀ ਸਾਢੇ ਤਿੰਨ ਕਿੱਲੇ ਆ, ਮੰਮੀ ਆ ਇਹਦੇ ਤੋਂ ਹੁੰਦਾ ਤਿੰਨ ਕੁ ਮਰਲੇ।
ਆ ਮੈਂ ਵੇਖਦੇ, ਹਾਂਜੀ ਹਾਂਜੀ, ਬਹੁਤ ਸੋਹਣਾ ਹੈ।
ਤੇ ਇਹਨੂੰ ਜੇ ਇਹ ਨਵੀਂ ਕੱਟੀ ਹੈ ਕਿ ਆ ਪਹਿਲਾਂ ਇੱਥੋਂ ਆ ਪਿੱਛੇ ਸੀ ਸਾਡੇ ਆ ਪਲਾਟ ਤੋਂ ਇੱਧਰ ਹੀ।
ਇਹ ਨਵੀਂ ਹੁਣ ਕੱਟੀ ਹੈ ਨਾ ਇੱਧਰ? ਆਹੋ, ਉਹ ਤੇ ਮੈਂ ਤੁਹਾਡੇ ਵਲੌਗ ਚ ਵਿੱਚ ਵੇਖੀ, ਪਹਿਲਾਂ ਇੱਥੋਂ ਤੱਕ ਹੀ ਤੇ।
ਆਹ ਆ ਇੱਥੇ ਇਹਦੇ ਮੋਟਰ ਹੀ ਮੰਗੀ ਲੱਗੀ।
ਅੱਛਾ।
ਆ ਬੇਟੀ ਦਾ ਘਰ ਪਿਛਲੇ ਪਾਸੇ ਕਿਰਨ ਦਾ।
ਹਾਂ
ਅੱਛਾ ਅੱਛਾ, ਹਾਂਜੀ, ਨਹੀਂ ਵੇਖੀ ਦੇ ਵਲੌਗ ਤੁਹਾਡੇ।
ਹਾਂਜੀ।
ਹਾਂ ਹਾਂ, ਉਹ ਅੰਕਲ ਨੂੰ ਪਤਾ ਮੈਂ ਆਈ ਸੀ ਘਰ ਅੰਕਲ ਜੀ।
ਹਾਂਜੀ। ਅਸੀਂ ਵੀ ਬਟਾਲੇ ਤੋਂ ਹੀ ਆ।
ਹਾਂਜੀ, ਆਈ ਆਈ। ਤੇ ਇਹ ਸਾਰੀ ਹੁਣ ਆਹ ਟੋਟਲੀ ਇੱਥੇ ਸਾਢੇ ਤਿੰਨ ਕਿੱਲੇ ਜ਼ਮੀਨ ਸੀ, ਝੋਨਾ ਝਾਨਾ ਸੀ ਫਸਲ।
ਅੱਛਾ ਜੀ। ਹਾਂ।
ਇਹਨਾਂ ਝੋਨਾ ਫਿਰ ਵੱਢ ਕੇ ਤੇ ਖਰੀਦ ਲਈ।
ਨਹੀਂ ਨਹੀਂ, ਵਧੀਆ ਅੰਕਲ ਜੀ, ਟਿਕਾਣੇ ਤੇ ਆ।
ਹਾਂਜੀ।
ਹਮ ਇਹਦੇ ਨਾਲ ਵੀ ਅੰਕਲ ਜੀ ਥੋੜਾ ਹੋਣਾ ਹੋ ਗਿਆ ਹੋਰ ਵਧੀਆ ਹਨਾ।
ਆ ਸੜਕਾਂ ਛੁੜਕਾਂ ਜਿਹੜੀਆਂ ਪੱਕੀਆਂ ਬਣਾਤੀਆਂ ਨੇ, ਇਹਨਾਂ ਕਰਕੇ ਬੜਾ ਵਾਧਾ ਆ।
ਹਾਂ।
ਹਾਂਜੀ, ਸੜਕਾਂ ਹੁਣ ਸੀਵਰੇਜ ਪਾਤੀਆਂ ਲਾਈਟਾਂ ਬਿਲਕੁਲ।
ਲੋਕ ਵਾਲੀ ਲੋਕ ਵਾਲੀ ਨਾਲੋਂ ਇਹ ਠੀਕ ਹੈ ਸੜਕ, ਇਹ ਜਾਣੀ ਨਹੀਂ ਕਿਤੇ।
ਹੁਣ ਆਹ ਨਾ ਆਹ ਤੇ ਅਠਾਰਾਂ ਫੁੱਟ ਤੇ ਆਹ ਬਾਈ ਫੁੱਟ ਆ।
ਹਮ
ਹਾਂਜੀ।
ਤੇ ਸਾਡੇ ਮੱਥਾ ਦੇ ਅੱਗੇ ਬਾਈ ਫੁੱਟ ਆ।
ਅੱਛਾ।
ਇੱਧਰ ਮੇਨ ਉੱਥੋਂ ਤੱਕ ਚੌਂਕ ਤੱਕ ਪੱਚੀ ਫੁੱਟ ਆ। ਬੜਾ ਵਧੀਆ ਉੱਦਾਂ ਕਲੋਨੀ
ਚਲੋ ਅੰਕਲ ਜੀ, ਹੋਰ ਕਿਹੜਾ ਰਾਹ ਹੁੰਦਾ ਇੱਕ ਤੋਂ?
ਇਹ ਤਾਂ ਇਹ ਤਾਂ ਆਹ ਵੇਖੋ ਉੱਥੇ ਚੱਲ ਗਏ ਉੱਥੇ ਨੀਚੇ ਇਹ ਵੀ ਆ ਹਾਂ, ਅੱਜ ਦੇ ਨਹੀਂ ਸਾਹਮਣੇ।
ਇਹ ਮੇਨ ਰੋਡ
ਇਹ ਆ ਜੀ ਦੀਪ ਭਾਜੀ ਕਾ ਜਿਹੜਾ ਪਲਾਟ, ਤੇ ਅਕਸਰ ਅਸੀਂ ਆਪਣੇ ਵਲੌਗਸ ਵਿੱਚ ਵੇਖਦੇ ਆ ਕਿ ਦੀਪ ਭਾਜੀ ਇਧਰੋਂ ਐਂਟਰੀ ਕਰਦੇ ਨੇ ਆਪਣੇ ਪਲਾਟ ਦੇ ਵਿੱਚ, ਜਦੋਂ ਕਹਿੰਦੇ ਹੁੰਦੇ ਨੇ ਵੀ ਸਬਜ਼ੀਆਂ ਬੜੀਆਂ ਲਾਈਆਂ ਆ ਡੈਡੀ ਨੇ। ਇਹ ਆ ਦੀਪ ਭਾਜੀ ਕਾ ਪਲਾਟ ਤੇ ਇੱਧਰ ਆ ਕਿਰਨ ਦੀਦੀ ਹੁਣਾਂ ਦਾ ਘਰ। ਬਹੁਤ ਸੋਹਣੀ ਜਿਹੜੀ ਆ ਜਗ੍ਹਾ।
ਸਾਡੇ ਤੇ ਇੱਥੇ ਆਪਣੇ ਮਹਾਜਨ ਹਸਪੀਟਲ ਲੱਗੇ ਰਹੇ। ਅਸੀਂ ਵੀ ਕੋਠੀ ਤਿਆਰ ਕਰਨ ਦੇ ਆ, ਸਮਾਨ ਕੋਠੀ ਦੀ ਨਹੀਂ ਆ ਆਪਣੇ, ਇੱਕ ਤੇ ਤੁਹਾਡੇ ਲਾਗੇ ਇੱਥੇ ਆ।
ਹਾਂਜੀ।
ਇੱਧਰ ਪਹੁੰਚ ਚੁੱਕੇ ਆ ਜੀ ਭਾਜੀ।
ਬੇਟੀ ਆਖਣ ਡਈ, ਕਹਿੰਦੀ ਮੈਂ ਕਿਹਾ ਮੈਂ ਕੱਲੀ
ਸਤਿ ਸ਼੍ਰੀ ਅਕਾਲ, ਠੀਕ ਠਾਕ?
ਹਾਂਜੀ, ਬਸ ਵਧੀਆ, ਤੁਸੀਂ ਸੁਣਾਓ?
ਆਓ ਘਰੇ ਲੈ ਚੱਲੀਏ।
ਹਾਂਜੀ, ਜ਼ਰੂਰ ਜੀ।
ਲੈ ਲਈ ਤੇ ਘਰ
ਆਉਣਾ ਆ ਫੜ ਗੋਪੀ, ਤੂੰ ਕਿੱਥੇ ਰਹਿਣਾ?
ਹਾਂ।
ਫੜ ਆ ਖਾ।
ਬੇਟੀ ਨਾਰਾਜ਼।
ਤੇ ਸ਼ਾਮ ਨੂੰ ਆਵਾਂਗੇ ਜੇ ਬੱਚਿਆਂ ਦੇ ਨਾਲ ਹੀ।
ਵੇਖ ਲਾ, ਨਹੀਂ ਗੱਲ ਕੀ ਕਰਾਂ ਦੱਸ, ਇਹ ਚ ਪਤਾ ਲੱਗ ਜਾਣਾ ਕਿਹੜੀ ਵੀਡੀਓ ਤੁਹਾਡੀ
ਕੋਈ ਨੀ, ਫੇਰ ਆਵਾਂਗੇ।
ਹਾਂ, ਪਰ ਨੂੰ ਨਾ ਬੜੇ ਦਿਨਾਂ ਦਾ ਸੀ ਕਿ ਮਤਲਬ ਵੀ ਭਾਜੀ ਹੁਣਾਂ ਦਾ ਘਰ ਵੇਖਣਾ ਵੀ ਕਿੱਥੇ ਆ, ਕਿੱਥੇ ਆ।
ਆ। ਨਾਲ ਹੀ ਇੱਧਰ ਹੀ ਆ ਬੈਕ ਸਾਈਡ ਆ ਜਾਓ।
ਹਾਂਜੀ, ਅੱਛਾ, ਤੇ ਮੈਂ ਕਹਿੰਦੀ ਸ਼ਾਮ ਨੂੰ ਆਉਂਦੇ ਨਿਆਣਿਆਂ ਦੇ ਨਾਲ ਹੀ, ਬੱਚਿਆਂ ਨੇ ਵਿਚਾਰਿਆਂ ਨੇ ਕਹਿਣਾ ਆਪੇ ਚਲ ਗਏ ਆ।
ਚਲੋ ਕੋਈ ਗੱਲ ਨਹੀਂ, ਨਹੀਂ ਦੇਖ ਲਿਓ, ਕੋਈ ਗੱਲ ਨੀ।
ਹਾਂਜੀ।
ਇਹ ਨਹੀਂ ਕਰੀ ਇੱਧਰ।
ਤੇ ਹੁਣ ਅਸੀਂ ਜਾ ਰਹੇ ਹਾਂ ਜੀ ਦੀਦੀ ਕੇ ਘਰ। ਤੇ ਦੀਦੀ ਕਾ ਘਰ ਵੀ ਕਹਿੰਦੇ ਇਧਰੋਂ ਨਾਲ ਹੀ ਆ।
ਇਹ ਵੀ ਵਧੀਆ ਹੈ, ਭੈਣ ਭਰਾਵਾਂ ਨੇ ਦੋਵਾਂ ਨੇ ਲਾਗੇ ਲਾਗੇ ਘਰ ਬਣਾਏ ਆ, ਕਿਉਂਕਿ ਇੱਕ ਇਹ ਆ ਵੀ ਪੈਟਰੋਲ ਦਾ ਖਰਚਾ ਬਚਦਾ, ਇੱਕ ਦੂਜਾ ਇਹ ਆ ਵੀ ਜਦੋਂ ਮਰਜ਼ੀ ਪੇਕੇ ਚੱਲ ਜਾਓ।
ਹੂੰ, ਬੜਾ ਫਿਰ। ਹਾਂ, ਸਹੀ ਗੱਲ ਹੈ, ਜ਼ਿੰਦਗੀ ਭਰ ਦਾ ਸਾਥ।
ਤੇ ਤੀਜਾ ਇਹ ਆ ਕਿ ਜਿਵੇਂ ਅੱਜ ਕੱਲ੍ਹ ਹੁੰਦੇ ਹੀ ਸਿਰਫ ਦੋ ਦੋ ਬੱਚੇ ਆ।
ਆ ਆ ਗਲੀ ਜਾਂਦੀ ਹੈ।
ਹਾਂ, ਇਹੀ ਨਾਲ ਹਾਂ, ਜਿਵੇਂ ਇੱਕ ਇਹ ਹੁੰਦਾ ਆ ਕਿ ਅੱਜ ਕੱਲ੍ਹ ਹੁੰਦੇ ਦੋ ਦੋ ਬੱਚੇ ਹੀ ਆ, ਤੇ ਚਲੋ ਭੈਣ ਭਰਾਵਾਂ ਦਾ ਇੱਕ ਦੂਜੇ ਦੇ ਦੋ ਉਹਨਾਂ ਦੇ ਹੋ ਗਏ ਤੇ ਦੋ ਇਹਨਾਂ ਦੇ ਹੋ ਗਏ, ਤੇ ਇੱਕ ਦੂਜੇ ਦਾ ਭੈਣ ਭਰਾਵਾਂ ਨੂੰ ਸਾਥ ਮਿਲਿਆ ਰਹਿੰਦਾ ਆ।
ਹੂੰ
ਕੋਠੀਆਂ ਤੇ ਜਿਹੜੀਆਂ ਕਾਫੀ ਇੱਧਰ ਜਿਹੜੀਆਂ ਬਣ ਰਹੀਆਂ ਨੇ, ਹਮ ਰਹਾਇਸ਼ ਬਹੁਤ ਜ਼ਿਆਦਾ ਹਨਾ।
ਹੂੰ ਨਹੀਂ, ਬੜੀ ਰਿਹਾਇਸ਼ ਹੁੰਦੀ ਪਰ ਇੱਥੇ ਕਿੱਥੇ ਹੋਣੀ ਆ?
ਹੋਰ ਆਓ ਆ। ਹਾਂ, ਹੋਰ ਦੋਵਾਂ ਕਿਸਾਨਾਂ ਨੂੰ ਪੂਰਾ ਇੱਥੇ ਬਣ ਜਾਣਾ।
ਆ ਨੇ ਆਂਦੇ
ਇਹ ਬਿਲਕੁਲ ਬੈਕ ਸਾਈਡ ਭਾਜੀ ਕਾ ਘਰ ਆ ਜਾਂਦਾ ਹੈ। ਇਹ ਪਹੁੰਚ ਚੁੱਕੇ ਆ ਜੀ ਅਸੀਂ ਕਿਰਨ ਦੀਦੀ ਕੇ ਘਰ।
ਆ ਬੜੀ ਗ੍ਰਿਲ
ਇਹ ਇਹਨਾਂ ਨੈਟ ਤੋਂ ਕਢਾ ਕੇ ਫਿਰ ਡਿਜ਼ਾਈਨ ਬਣਾਇਆ ਆ। ਸਾਫ ਸਫਾਈਆਂ ਵੇਖੋ ਜੀ, ਬਹੁਤ ਵਧੀਆ ਤਰੀਕੇ ਨਾਲ ਇਹਨਾਂ ਕਰ ਲੀਆਂ ਆ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ?
ਬਸ ਵਧੀਆ, ਤੁਸੀਂ ਸੁਣਾਓ?
ਹਾਂਜੀ, ਵਧੀਆ।
ਨਹੀਂ ਨਹੀਂ, ਮਤਲਬ ਕਿੱਥੋਂ ਕਰਾਉਂਦੇ ਤੁਸੀਂ?
ਜਿਵੇਂ ਅਸੀਂ ਵੀਡੀਓ ਵਿੱਚ ਵੇਖਿਆ ਆ, ਪਰ ਰਿਐਲਿਟੀ ਵਿੱਚ ਦੀਦੀ ਬਹੁਤ ਹੀ ਜ਼ਿਆਦਾ ਨਾਈਸ ਤੇ ਬਹੁਤ ਹੀ ਜ਼ਿਆਦਾ ਸੋਹਣੇ ਤੇ ਸੌਫਟ ਜਿਹੇ ਨੇ। ਚਲੋ ਜੀ, ਠੀਕ, ਓਕੇ ਬਾਜੀ, ਬਾਏ ਜੀ, ਬਾਏ, ਜ਼ਰੂਰ ਆਵਾਂਗੇ, ਬਾਏ।
ਚੰਗਾ ਅੰਕਲ ਜੀ।
ਚਲੋ ਆਜੋ ਜੀ, ਅੰਕਲ ਨੂੰ ਵੀ ਮਿਲ ਕੇ ਤੇ ਬਾਏ ਕਹਿ ਜੀਏ। ਇੱਧਰੋਂ ਦੀ ਇੱਧਰੋਂ ਦੀ ਮਿਲ ਕੇ ਜਾਂਦੇ ਆ ਜੀ। ਅੰਕਲ ਕੇ ਵੇਖੋ ਪੂਤਨਾ ਕਿੰਨਾ ਹੋਇਆ। ਹਾਂਜੀ, ਚਲੋ ਠੀਕ ਆ ਅੰਕਲ ਜੀ।
ਚੰਗਾ ਬੇਟਾ, ਇਹ ਆ ਚਲੋ ਵਧੀਆ ਫੇਰ ਤੋਂ ਲੱਖ ਲੱਖ ਮੁਬਾਰਕਾਂ ਵਧਾਈਆਂ ਬਣਾਉਣ ਹਾਂਜੀ, ਤੇਰੇ ਹਾਂ ਜੀ, ਵਧਾਈਆਂ, ਮਹਾਰਾਜ ਖੁਸ਼ੀਆਂ ਖੇੜੇ ਬਖਸ਼ੇ।
ਹਾਂਜੀ, ਹਾਂ, ਤੁਹਾਨੂੰ ਬਹੁਤੀਆਂ ਬਹੁਤੀਆਂ ਕਿ ਤੁਹਾਡੇ ਨਾਲ ਨਾਲ ਹੀ ਆ। ਹਾਂਜੀ ਹਾਂਜੀ।